ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਜਿਹਦੇ ਵਿੱਚ ਅਸੀਂ ਜਿਹੜੇ ਡਿਵੀਜ਼ਨ ਦੇ ਚਾਰੋਂ ਐਸਐਚਓ ਦੇ ਕਰੀਬ 150 ਜਿਹੜੇ ਸਾਡੇ ਪੁਲਿਸ ਮੁਲਾਜ਼ਮ ਨੇ, ਉਹਦੇ ਵਿੱਚ ਜਿਹੜੇ ਸਾਡੇ ਇੱਥੇ ਹੌਟਸਪੌਟ ਏਰੀਏ ਆ, ਜਿਹਦੇ ਵਿੱਚ ਜਿਹੜੇ ਡਰੱਗ ਐਡਿਕਟਡ ਜਿਹੜਾ ਬੈਠ ਕੇ ਨਸ਼ਾ ਵਗੈਰਾ ਲੈਂਦੇ ਆ, ਉਹ ਸਾਰਾ ਅਸੀਂ ਚੈੱਕ ਕੀਤਾ। ਉਹਦੇ ਵਿੱਚ ਸਾਨੂੰ ਕੁਝ ਕਾਮਯਾਬੀ ਵੀ ਮਿਲੀ ਹੈ ਤੇ ਉਹ ਅਸੀਂ ਜਿਹੜਾ ਬਾਅਦ ਚ ਦੱਸ ਦਿਆਂਗੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਜੰਗੀ ਪੱਧਰ ਤੇ ਚਲਾਈ ਜਾ ਰਹੀ ਹੈ। ਉਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਡਰੱਗ ਹੌਟਸਪੌਟਸ ਦੇ ਵਿੱਚ ਜਿਹੜਾ ਸਰਚ ਅਭਿਆਨ ਚਲਾਇਆ ਗਿਆ ਹੈਗਾ। ਇਸ ਵੇਲੇ ਅਸੀਂ ਕਪੂਰਥਲਾ ਹਲਕੇ ਦੇ ਮਹਿਤਾਬਗੜ੍ਹ ਮੁਹੱਲੇ ਵਿੱਚ ਖੜੇ ਹਾਂ, ਜਿੱਥੇ ਸਾਨੂੰ ਕੁਝ ਨਸ਼ਾ ਤਸਕਰਾਂ ਦੇ ਹੋਣ ਦੀ ਤੇ ਨਸ਼ਾ ਵਿਕਣ ਦੀ ਜਿਹੜੀ ਕੰਪਲੇਂਟਸ ਆਈ ਸੀ। ਇਸ ਪੂਰੇ ਪੂਰੇ ਏਰੀਆ ਨੂੰ ਘੇਰਾ ਪਾ ਕੇ ਵੱਖ-ਵੱਖ ਜਿਹੜੇ ਸ਼ੱਕੀ ਲੋਕ ਹੈ, ਉਹਨਾਂ ਦੀ ਸਰਚ ਚਲਾਈ ਜਾ ਰਹੀ ਹੈ। ਭੁਲੱਥ ਹਲਕੇ ਦੇ ਵਿੱਚ ਅਸੀਂ ਅੱਜ ਬੂਟਾ ਪਿੰਡ ਦੇ ਵਿੱਚ ਸਰਚ ਆਪਰੇਸ਼ਨ ਕਰ ਰਹੇ ਹਾਂ, ਫਗਵਾੜੇ ਦੇ ਵਿੱਚ ਅਸੀਂ ਚਹੇੜੂ ਪਿੰਡ ਦੇ ਵਿੱਚ ਕਰ ਰਹੇ ਹਾਂ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਅਸੀਂ ਲਾਟੀਆਂਵਾਲ ਪਿੰਡ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਜਿਹੜੇ ਨੋਨ ਸਾਨੂੰ ਲੋਕਾਂ ਤੋਂ ਇਨਫੋਰਮੇਸ਼ਨ ਜਿਹੜੀ ਆ ਰਹੀ ਹੈ, ਜਿਹੜਾ ਨਸ਼ਾ ਵੇਚਣ ਦਾ ਕੰਮ ਕਰ ਰਿਹਾ, ਉਹਨਾਂ ਤੇ ਖਾਸ ਧਿਆਨ ਰੱਖ ਕੇ ਜਿਹੜਾ ਸਰਚ ਆਪਰੇਸ਼ਨ ਅਸੀਂ ਚਲਾ ਰਹੇ ਹਾਂ। ਮੇਰੀ ਸਾਰੇ ਨਸ਼ਾ ਤਸਕਰਾਂ ਨੂੰ ਇਹੀ ਸਖਤ ਚੇਤਾਵਨੀ ਹੈ ਕਿ ਇਹ ਕੰਮ ਛੱਡ ਜਾਣ, ਇਹ ਇਲਾਕਾ ਛੱਡ ਜਾਣ, ਕਿਉਂਕਿ ਅਸੀਂ ਬਿਲਕੁਲ ਉਹਨਾਂ ਦੇ ਪਿੱਛੇ ਲੱਗੇ ਹੋਏ ਹਾਂ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ। ਬਰਾਮਦਗੀਆਂ ਦੇ ਵਿੱਚ ਸਾਨੂੰ ਕੁਝ ਇੰਜੈਕਸ਼ਨਸ ਮਿਲੇ ਹੈ, ਕੁਝ ਨਸ਼ੀਲਾ ਪਦਾਰਥ ਮਿਲਿਆ ਹੈ ਤੇ ਹਜੇ ਆਪਰੇਸ਼ਨ ਚੱਲ ਰਿਹਾ ਹੈਗਾ। ਸਾਨੂੰ ਉਮੀਦ ਹੈ ਹੋਰ ਵੀ ਬਰਾਮਦਗੀਆਂ ਹੋਣਗੀਆਂ।
ਅੱਜ ਅਕ੍ਰੋਸ ਸਟੇਟ ਆਫ ਪੰਜਾਬ ਵੱਖ-ਵੱਖ ਜਿਹੜੇ ਪਰਪੋਰਟਡਲੀ ਡਰੱਗ ਹੌਟਸਪੌਟਸ ਹੈਗੇ ਨੇ ਜਾਂ ਜਿੱਥੇ ਸਾਨੂੰ ਲੱਗਦਾ ਕਿ ਨਸ਼ੇ ਦੀ ਵਿਕਰੀ ਹੈ ਜਾਂ ਕੰਜ਼ੰਪਸ਼ਨ ਹੈ, ਇਹੋ ਜਿਹੇ ਸਪੌਟਸ ਆਈਡੈਂਟੀਫਾਈ ਕਰਕੇ ਅਕ੍ਰੋਸ ਦਾ ਸਟੇਟ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ। ਐਂਡ ਉਸੀ ਲੜੀ ਦੇ ਵਿੱਚ ਆ ਜਿਹੜਾ ਰੇਲਵੇ ਲਾਈਨ ਹੈ ਇਨ ਪੁਲਿਸ ਡਿਸਟ੍ਰਿਕਟ ਬਟਾਲਾ, ਤਾਂ ਇੱਥੇ ਅੱਜ ਅਸੀਂ ਕਾਸੋ ਕਰਾ ਰਹੇ ਨੇ। ਤਾਂ ਕਾਫੀ ਇੱਥੇ ਅਸੀਂ ਆਈਡੈਂਟੀਫਾਈ ਕਰਦੇ ਹੈ ਆਫਟਰ ਟੇਕਿੰਗ ਲੋਕਾਂ ਦੇ ਇਨਪੁਟਸ ਲੈ ਕੇ, ਇੰਟੈਲੀਜੈਂਸ ਦੇ ਇਨਪੁਟਸ ਲੈ ਕੇ, ਕਿ ਜਿੱਥੇ ਜਿੱਥੇ ਪੋਸੀਬਲੀ ਹੌਟਸਪੌਟ ਹੋ ਸਕਦੇ ਨੇ। ਤੁਹਾਡੇ ਧਿਆਨ 'ਚ ਹੀ ਹੋਗਾ, ਫਰੋਮ 1 March this year ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ, ਉਸੀ ਕੰਟੀਨਿਊਏਸ਼ਨ ਦੇ ਵਿੱਚ ਹੁਣ ਅਸੀਂ ਦੇਖ ਰਹੇ ਕਿ ਕਿੱਥੇ ਕਿੱਥੇ ਹਜੇ ਵੀ ਕੁਝ ਕੰਟੀਨਿਊਏਸ਼ਨ ਹੈ ਡਰੱਗਸ ਦੀ ਜਾਂ ਵਿਕਰੀ ਹੈ।
ਤਾਂ ਉਸੀ ਨੂੰ ਰੋਕਣ ਲਈ ਜਾਂ ਉਹਨੂੰ ਫਰਦਰ ਕੰਟਰੋਲ ਕਰਨ ਲਈ ਅਸੀਂ ਅੱਜ ਇਹ ਜਿਹੜਾ ਕਾਸੋ ਆਪਰੇਸ਼ਨ ਇੱਥੇ ਚਲਾਇਆ। ਤਾਂ ਇੱਥੇ ਕੁਝ ਇਨਪੁਟ ਸੀਗੀਆਂ, ਤਾਂ ਡੀਐਸਪੀ ਸਾਹਿਬ ਮੈਨੂੰ ਬਰੀਫ ਕਰ ਰਹੇ ਸੀਗੇ। ਇਹਦੇ ਵਿੱਚ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ, ਕੁਝ ਬੰਦੇ ਫੜੇ ਵੀ ਗਏ ਹੈ, some recovery has been effected also. ਉਹ ਜਦੋਂ ਪ੍ਰੋਪਰਲੀ ਕੰਪਾਈਲ ਹੋ ਜਾਂਦਾ ਹੈ, ਫਿਰ ਤੁਹਾਡੇ ਨਾਲ ਉਹ ਸ਼ੇਅਰ ਅਸੀਂ ਕਰਦੇ ਹਾਂ।
ਨਹੀਂ ਹੈਗੇ ਨੇ।
ਇਹਦੇ ਵਿੱਚ ਇਹ ਸਾਰਾ ਆਪਰੇਸ਼ਨ ਆਪਣੇ ਡੀਐਸਪੀ ਸਿਟੀ ਸਾਹਿਬ ਦੇ ਨੇਤਰਤਵ 'ਚ ਅਸੀਂ ਕਰਾ ਰਹੇ ਨੇ। ਕਰੀਬਨ 100 ਮੁਲਾਜ਼ਮ, which includes around 20 lady force, ਤਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਰਾ ਰਹੇ ਹਾਂ।
ਸਰ, ਇਸ ਤਰ੍ਹਾਂ ਦੀਆਂ ਨੇ ਫਿਰ?
ਨਹੀਂ, ਸੋ ਫਾਰ ਜਿਸ ਤਰ੍ਹਾਂ ਮੈਂ ਸ਼ੇਅਰ ਕਰ ਰਿਹਾ ਸੀਗਾ, ਰਿਕਵਰੀਜ਼ ਇਹਦੇ ਵਿੱਚ ਕੁਝ ਕੁਝ ਅਸੀਂ ਇਫੈਕਟ ਕਰ ਲਿਆ ਹੈਗੀਆਂ, ਬਟ ਮੋਰ ਸੋ ਇਹਦਾ ਇਹ ਫਾਇਦਾ ਇਹ ਹੁੰਦਾ, ਇੱਕ ਵਿਜ਼ਿਬਿਲਟੀ ਫੈਕਟਰ ਜਾਂ ਇੱਕ ਡੈਟਰੈਂਸ ਫੈਕਟਰ ਵੀ ਹੁੰਦਾ ਹੈ ਐਂਡ ਲੋਕਾਂ ਨੂੰ ਨਾਲ ਦੇ ਨਾਲ ਇੱਕ ਕੌਨਫੀਡੈਂਸ ਮਿਲਦਾ ਹੈ ਕਿ ਪੁਲਿਸ ਦੀ ਪ੍ਰੈਜ਼ੈਂਸ ਹੈ, ਜਾਂ ਜਿਹਨੂੰ ਆਪਾਂ ਡਰੱਗ ਹੌਟਸਪੌਟ ਕਹਿੰਦੇ ਹੈ, ਉੱਥੇ ਪੁਲਿਸ ਦਾ ਗੇੜਾ ਵੱਜਦਾ ਹੈ, ਵਿਜ਼ਿਬਿਲਟੀ ਵੱਧ ਜਾਂਦੀ ਹੈ, ਫਿਰ ਲੋਕਾਂ ਨੂੰ ਵੀ ਕੌਨਫੀਡੈਂਸ ਹੁੰਦਾ ਹੈ। ਇੰਪੋਰਟੈਂਟਲੀ ਮੈਂ ਇਹ ਵੇਖ ਲਿਆ ਕਿ ਜਿੱਥੇ ਆਪਾਂ ਕਰਦੇ ਹਾਂ, ਫਿਰ ਉੱਥੋਂ ਦੇ ਲੋਕੀ ਸਾਨੂੰ ਅਪਰੋਚ ਕਰਦੇ ਆ ਕਿ ਫਲਾਣਾ ਬੰਦਾ ਇਹਦੇ ਵਿੱਚ ਮੁਲੱਵਿਸ ਹੈ, ਤਾਂ ਉਹ ਇੱਕ ਜਿਹੜਾ ਕਨੈਕਟ ਹੈ ਪੁਲਿਸ ਔਰ ਪਬਲਿਕ ਦਾ, ਉਹ ਵਧੀਆ ਹੋ ਜਾਂਦਾ ਹੈ।
ਸਰ, ਕੋਈ ਪ੍ਰਾਪਰਟੀ ਵੀ ਅਟੈਚ ਕੀਤੀਆਂ ਜਾਂਦੀਆਂ ਨੇ, ਕੋਈ ਡਰੱਗ ਪੈਡਲਰ ਦੀ ਹੈ, ਕੋਈ ਇਦਾਂ ਦੀ ਕੋਈ?
ਪ੍ਰਾਪਰਟੀ ਜਿਹੜਾ ਸੀਜ਼ਰ ਹੈ, ਉਹ ਕਾਫੀ ਸ਼ੁਰੂ ਤੋਂ ਅਸੀਂ ਕਰ ਰਹੇ ਨੇ, ਤਾਂ ਉਹਦੇ ਵਿੱਚ ਕਰੀਬਨ 37 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਤਾਂ ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪਿਛਲੇ ਇੱਕ ਆਧੇ ਸਾਲ 'ਚ ਅਟੈਚ ਹੋਈ over a period of time. ਤਾਂ ਜਿੰਨਾ ਕੁ ਮੈਨੂੰ ਯਾਦ ਹੈ, ਕਰੀਬਨ 60 ਕੇਸਾਂ ਦੇ ਵਿੱਚ 100 ਪਲੱਸ ਜਿਹੜੇ ਅਕਿਊਜ਼ਡ ਹੈ, ਉਹਨਾਂ ਦੀ ਪ੍ਰਾਪਰਟੀ ਸੀਜ਼ ਹੋਈ ਹੈ।